ਇਨ ਫਰੀ ਕਾਮੇਡੀ ਨਾਟਕ ਹੈ ਇਹਨੂੰ ਲਿਖਿਆ ਮੈਂ ਆ ਤੇ ਡਾਇਰੈਕਟ ਕੀਤਾ ਸਾਡੇ ਨਵਦੀਪ ਪਲੇਅਰ ਜੀ ਨੇ ਤੇ ਬਹੁਤ ਕਾਮੇਡੀ ਆ ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕਰਿਆ ਸਾਰੇ ਫਿਲਮਾਂ ਚ ਜਿਹੜੇ ਵਿਜੀ ਨੇ ਸਾਰੇ ਆਰਟਿਸਟ ਉਹ ਇਹਦੇ ਚ ਕੰਮ ਕਰ ਰਹੇ ਨੇ ਤੇ ਪੌਣੇ 2 ਘੰਟਿਆਂ ਦਾ ਨਾਟਕ ਹੈ ਪੌਣੇ 2 ਘੰਟਿਆਂ ਚ ਕਿਤੇ ਵੀ ਤੁਹਾਨੂੰ ਇਹੀ ਜਿਹੀ ਨਹੀਂ ਹੋ ਮਿਲੂਗੀ ਵੀ ਜਿੱਥੇ ਹਾਸੇ ਨਾ ਹੀ ਹੋਵੇ ਐਨਕੀਸੀ ਕਿਉਂਕਿ ਦੁਨੀਆ ਵਿੱਚ ਸਟੈਸ ਇੰਨੀ ਵਧ ਗਈ ਹੈ ਸੋ ਅਸੀਂ ਟੈਨਸ਼ਨ ਆ ਸਭ ਦੀਆਂ ਦੂਰ ਕਰਨ ਵਾਸਤੇ ਅਸੀਂ ਠੇਕਾ ਲਿਆ ਇਹ ਪੂਰਾ ਪੂਰੇ ਵਰਲਡ ਦਾ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਨੇ ਅਸੀਂ ਠੇਕਾ ਲਿਆ ਅਸੀਂ ਉਹਨਾਂ ਦੀ ਟੈਨਸ਼ਨਾਂ ਦੂਰ ਕਰਦੇ ਹਾਂ ਨੇ ਹਰ ਜਗ੍ਹਾ ਤੇ ਜਾਣਾ ਕੈਨੇਡਾ ਅਮਰੀਕਾ ਆਸਟ੍ਰੇਲੀਆ ਪੂਰਾ ਵਰਲਡ ਦਾ ਟੂਰ ਹੈ ਸਾਡਾ ਤੇ ਇਹ ਅੱਜ ਸਾਡਾ ਦੂਜਾ ਨਾਟਕ ਹੈ ਪਿੱਦੂ ਪਹਿਲਾਂ ਸਮਰਾਲੇ ਸੀਗਾ ਤੇ ਕੱਲ ਨੂੰ ਟੈਗੋਰ تھیਟਰ ਚ ਹੈ ਯੂਨੀਵਰਸਿਟੀ 23 24 ਦਾ ਉੱਥੇ ਹੈ ਫਿਰ ਖੰਨੇ ਹੈਗਾ ਤੇ ਉਹਨਾਂ ਕਿ ਕਾਫੀ ਸਾਰੇ ਨਾਟਕ ਨੇ ਉਸ ਤੋਂ ਬਾਅਦ ਅਸੀਂ ਨਿਕਲ ਜਾਣਾ ਇੱਥੋਂ ਤੇ ਪੰਜਾਬੀਆਂ ਦੀਆਂ ਟੈਨਸ਼ਨਾਂ ਦੂਰ ਕਰਨ ਦਾ ਅਸੀਂ ਮੈਸੇਜ ਇਹਦੇ ਵਿੱਚ ਇਹੀ ਹੈ ਵੀ ਟੈਨਸ਼ਨ ਲਮੋਗੇ ਟੈਨਸ਼ਨ ਦੁਨੀਆ ਵਿੱਚ ਸਭ ਤੋਂ ਬੁਰੀ ਬਿਮਾਰੀ ਹੈ ਜਿਹੜੀ ਉਹ ਟੈਨਸ਼ਨ ਹੈ ਵੀ ਟੈਨਸ਼ਨ ਕਿਹਦੇ ਨਾਲ ਖਤਮ ਹੋਦੀ ਆ ਪਿਆਰ ਨਾਲ ਆਪਸੀ ਭਾਈਚਾਰੇ ਨਾਲ ਮਿਲਵਰਤਨ ਨਾਲ ਤੇ ਇੱਕ ਦੂਜੇ ਦਾ ਸਾਥ ਦੇ ਨਾਲ ਮਦਦ ਕਰਨ ਦੇ ਨਾਲ ਪਬਲਿਕ ਨੂੰ ਕੀ ਮੈਸੇਜ ਰਜੋ ਪਬਲਿਕ ਨੂੰ ਮੈਸੇਜ ਇਹੀ ਹੈ ਵੀ ਦੇਖੋ ਕਿੰਨੀਆਂ ਟੈਨਸ਼ਨਾਂ ਨੇ ਵੀ ਤੁਸੀਂ ਟੈਨਸ਼ਨ ਛੱਡ ਕੇ ਜਿਉਣਾ ਜ਼ਿੰਦਗੀ ਇੱਕ ਵਾਰੀ ਮਿਲਨੀ ਹੈ ਵਾਰ-ਵਾਰ ਵੀ ਇਹਨੂੰ ਜਿਉਓ ਹਰ ਹਾਲਤ ਚ ਜਿਉਓ ਤੰਗੀਆਂ ਤਰੁਸ਼ੀਆਂ ਘਾਟੇ ਵਾਦੇ ਨਫੇ ਨੁਕਸਾਨ ਹੁੰਦੇ ਰਹਿਣਗੇ ਪਰ ਵੋਟ ਹਮੇਸ਼ਾ ਜ਼ਿੰਦਗੀ ਦੇ ਹੱਕ ਵਿੱਚ ਪਾਓ